ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਐਡਵੋਕੇਟ ਇਮਾਨ ਸਿੰਘ ਖਾਰਾ ਹੈ। ਮੈਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਮੁੱਖ ਬੁਲਾਰਾ ਅਤੇ ਲੀਗਲ ਐਡਵਾਈਜ਼ਰ। ਤੇ ਅੱਜ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਜੋ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਜੋ ਚਾਚਾ ਜੀ ਨੇ, ਚਾਚਾ ਹਰਜੀਤ ਸਿੰਘ ਜੀ, ਜੋ ਪਹਿਲਾਂ ਉਹਨਾਂ ਨਾਲ ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਸੀ, ਉਸ ਤੋਂ ਬਾਅਦ ਜੋ 39 number Ajnala police station FIR ਹੈ, ਉਸ ਦੇ ਵਿੱਚ ਗ੍ਰਿਫਤਾਰੀ ਪਾ ਕੇ ਉਹਨਾਂ ਨੂੰ 18 ਮਾਰਚ ਨੂੰ ਜੋ ਬਠਿੰਡਾ ਸੈਂਟਰਲ ਜੇਲ੍ਹ ਵਿੱਚ ਲੈ ਆਏ ਸੀ। ਤੇ ਉਹ ਕਾਫੀ ਦਿਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ 2-4 ਮਹੀਨਿਆਂ ਤੋਂ, ਜਿਸ ਦੀ ਵਾਰ-ਵਾਰ ਬੇਨਤੀ ਉਹ ਪ੍ਰਸ਼ਾਸਨ ਨੂੰ ਕਰ ਰਹੇ ਸੀ, ਪਰ ਪ੍ਰਸ਼ਾਸਨ ਉਹ ਮੰਗਾਂ ਨਹੀਂ ਸੀ ਪੂਰੀਆਂ ਕਰ ਰਿਹਾ। ਤਾਂ ਨਿਰੰਤਰ 20 ਮਈ ਤੋਂ ਉਹ ਹੰਗਰ ਸਟ੍ਰਾਈਕ ਉੱਪਰ, ਭੁੱਖ ਹੜਤਾਲ ਉੱਪਰ ਚੱਲ ਰਹੇ ਸੀ। ਜੋ ਬੜੀਆਂ ਫੰਡਾਮੈਂਟਲ, ਜੋ ਬੇਸਿਕ ਮੰਗਾਂ ਨੇ ਵੀ ਇੱਕ ਤਾਂ ਜਿਹੜੀ ਉਹਨਾਂ ਦੀ ਪਰਿਵਾਰ ਨਾਲ ਗੱਲਬਾਤ ਕਰਾਈ ਜਾਵੇ, ਸਾਰੀ ਫੈਮਿਲੀ ਉਹਨਾਂ ਦੀ ਬਾਹਰ, ਤਾਂ ਉੱਥੇ ਜੋ ISTD, international calling through, ਦੇਖੋ ਹਰੇਕ ਕੈਦੀ ਦਾ ਇੱਕ ਬੇਸਿਕ ਰਾਈਟ ਹੈ ਵੀ ਉਹ ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ, ਆਪਦੇ ਵਾਈਫ ਦੇ ਨਾਲ ਗੱਲਬਾਤ ਕਰ ਸਕੇ, ਉਹ ਡਿਨਾਈ ਕਰ ਰਹੇ ਸੀ। ਬਾਕੀ ਪਰਿਵਾਰ ਦੇ ਨਾਲ ਜੋ ਹੋਰ ਸਾਕ ਸੰਬੰਧੀ ਇੱਥੇ ਨੇ, ਉਹਨਾਂ ਨਾਲ ਮੁਲਾਕਾਤਾਂ ਵੀ ਨਹੀਂ ਸੀ ਕਰਾਈਆਂ ਜਾ ਰਹੀਆਂ। ਇੱਕ ਉਹਨਾਂ ਦੀਆਂ ਬੈਰਕਾਂ ਦੇ ਵਿੱਚ CCTV camera ਲਾਏ ਗਏ, ਜਿਸ ਦੇ ਨਾਲ ਸਾਰੀ ਜੋ ਉਹ ਕੀ ਨਿੱਜੀ ਜ਼ਿੰਦਗੀ 'ਚ ਸਾਰਾ ਕੁਝ ਉੱਥੇ ਜੋ ਰਿਕਾਰਡ ਕਰਦੇ ਨੇ, ਸੁਣਦੇ ਨੇ, ਤਾਂ ਉਹ ਵੀ ਜੋ ਫੰਡਾਮੈਂਟਲ ਰਾਈਟਸ ਦੇ ਉਲਟ ਹੈ। ਤਾਂ ਉਸ ਨੂੰ ਲੈ ਕਰਕੇ ਉਹ ਸਾਰਾ ਇੱਥੇ ਜੋ ਹੈਗਾ ਹੈ, ਇੱਕ ਭੁੱਖ ਹੜਤਾਲ ਤੇ ਬੈਠੇ ਸੀ। ਤੇ ਅੱਜ ਜੋ ਉਹਨਾਂ ਨਾਲ ਮੁਲਾਕਾਤ ਕਰਨ ਗਏ ਸੀ ਅਸੀਂ ਜੇਲ੍ਹ ਦੇ ਵਿੱਚ, ਤਾਂ ਉੱਥੋਂ ਡਾਕਟਰ ਸਾਹਿਬ ਨੇ ਵੀ ਉਹਨਾਂ ਨੂੰ ਏਮਜ਼ ਦੇ ਵਿੱਚ ਐਮਰਜੈਂਸੀ 'ਚ ਰੈਫਰ ਕੀਤਾ ਸੀ, ਕਿਉਂਕਿ ਉਹਨਾਂ ਦੀ ਜਿਹੜੀ ਹੈਲਥ ਹੈ ਦਿਨ ਪ੍ਰਤੀ ਦਿਨ ਜੋ ਘਟਦੀ ਜਾ ਰਹੀ ਸੀ। ਤੇ ਅੱਜ ਅਸੀਂ ਵੀ ਉਹਨਾਂ ਦੇ ਵਕੀਲ ਹੋਣ ਦੇ ਨਾਤੇ ਇੱਥੇ ਏਮਜ਼ ਹਸਪੀਟਲ 'ਚ ਪਹੁੰਚੇ ਹਾਂ ਤੇ ਉਹਨਾਂ ਜਿਹੜੇ ਸਾਰੇ ਟੈਸਟ ਵਗੈਰਾ ਇੱਥੇ ਹੋ ਰਹੇ ਨੇ, ਤਾਂ ਜੋ ਉਹਨਾਂ ਦੇ ਜਿਹੜੇ ਹਾਲਾਤ ਨੇ ਬੜੇ ਜੋ ਇੱਕ ਨਾਜ਼ੁਕ ਨੇ, ਕਿਉਂਕਿ ਜੋ ਜੇਲ੍ਹ ਪ੍ਰਸ਼ਾਸਨ ਹੈ, ਜੋ ਪੰਜਾਬ ਸਰਕਾਰ ਹੈ, ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਇਹ ਨਹੀਂ ਮੰਨ ਰਹੀ ਜੀ। ਹਾਂਜੀ।
ਅੱਛਾ, ਹੁਣ ਹਾਲਾਤ ਕੀ ਨੇ?
ਹੁਣ ਹਾਲਾਤ ਉਹਨਾਂ ਦੇ ਦੇਖੋ, ਜਿਹੜੀ ਬਾਡੀ ਹੈ ਉਹ ਅੰਦਰੋਂ ਜਿਵੇਂ ਕਿ ਉਸ ਨੂੰ ਤੁਸੀਂ ਲਾ ਲਓ ਜਿਹੜੇ ਕੀਟੋਨ ਸੈੱਲ ਹੁੰਦੇ ਨੇ ਜੋ ਨੁਕਸਾਨਦਾਈ ਹੁੰਦੇ ਨੇ ਸਰੀਰ ਦੇ ਲਈ, ਉਹ ਬਣਨੇ ਸ਼ੁਰੂ ਹੋ ਗਏ ਨੇ। Weight ਉਹਨਾਂ ਦਾ ਘਟਦਾ ਜਾ ਰਿਹਾ, ਸ਼ੂਗਰ ਦੇ ਮਰੀਜ਼ ਨੇ, ਤਾਂ ਉਹਨਾਂ ਦੇ ਹਾਲਾਤ ਬੜੇ ਨਾਰਮਲ ਨੇ, ਸੌਰੀ, ਹਾਲਾਤ ਉਹਨਾਂ ਦੇ ਬੜੇ ਜ਼ਿਆਦਾ ਤੁਸੀਂ ਲਾ ਲਓ ਬੱਤਰ ਹੁੰਦੇ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਦੇਖਦਿਆਂ ਹੋਇਆਂ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਇੱਥੇ ਏਮਜ਼ ਵਿੱਚ ਇੱਥੇ ਲੈ ਕੇ ਆਇਆ ਹੈ, ਤੇ ਹੁਣ ਜੋ ਹੈਗਾ ਜੀ, ਉਹਨਾਂ ਦਾ ਜਿਹੜਾ ਇਲਾਜ ਲਈ ਵੀ ਉਹਨਾਂ ਨੂੰ ਬੇਨਤੀ ਕਰ ਰਹੇ ਨੇ, ਪਰ ਉਹ ਕਹਿ ਰਹੇ ਨੇ ਮੈਂ ਉਦੋਂ ਤੱਕ ਇਲਾਜ ਨਹੀਂ ਲੈਣਾ ਜਦੋਂ ਤੱਕ ਐਟਲੀਸਟ ਸਾਡੀਆਂ ਬੇਸਿਕ ਮੰਗਾਂ ਨੇ ਜਿਹੜੀਆਂ ਵੀ ਪਰਿਵਾਰ ਨਾਲ ਗੱਲਬਾਤ ਕਰਨੀ, ਮੁਲਾਕਾਤ ਕਰਾਉਣੀ, ਇਹ ਨਹੀਂ ਮੰਨ ਲੈਂਦੇ ਤਾਂ ਉਦੋਂ ਤੱਕ ਮੈਂ ਕੋਈ ਜਿਹੜਾ ਇਲਾਜ ਹੈ ਇਹ ਨਹੀਂ ਕਰਾਉਣਾ।